ਲਓ ਜੀ ਮਿੰਟੂ ਜੀ, ਹਰਿਆਣੇ ਬਾਰੇ ਉੱਥੋਂ ਦਾ ਮਾਹੌਲ ਕੀ ਹੈ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ, ਤੇ ਇੱਕ ਉੱਥੋਂ ਦੀ ਖਬਰ ਹੋਰ ਵੀ ਆ ਰਹੀ ਹੈ ਕਿ ਇਹ ਕੀ ਚੱਕਰ ਪਿਆ, ਚੱਲਦੀਆਂ ਚੋਣਾਂ ਦੇ ਵਿੱਚ ਬੰਦੇ ਨੂੰ ਇਹ ਲੱਗਿਆ ਕਿ ਭਾਈ ਮੈਨੂੰ ਤਾਂ ਸਿਕਿਉਰਿਟੀ ਦੀ ਹੋਰ ਲੋੜ ਹੈ, ਕੀ ਕਾਰਨ ਹੋਇਆ, ਕਿਉਂ ਉਹਨੇ ਸਿਕਿਉਰਿਟੀ ਹੋਰ ਮੰਗੀ?
ਸਾਰਾ ਕੁਝ ਇਹਦੇ ਵਿੱਚ ਹੀ ਜੁੜ ਜਾਣਾ, ਹੁਣ ਕੰਗਣਾ ਵੀ ਆ ਜਾਏਗੀ ਇਹਦੇ ਵਿੱਚ।
ਹੂੰ
ਦੇਖੋ, ਉੱਥੇ ਦਾ ਹਰਿਆਣੇ ਦਾ election ਜਿਹੜਾ ਆ ਨਾ, ਉਹਦੇ 'ਚ ਦੈਨਿਕ ਭਾਸਕਰ ਦਾ ਇੱਕ ਸਰਵੇ ਆਇਆ ਬੀਤੇ ਦਿਨੀ, ਉਹਦੀ ਬੜੀ ਚਰਚਾ ਹੋ ਰਹੀ ਆ।
ਜੀ।
ਭਾਸਕਰ ਵੀ ਇਸ ਗੱਲ ਤੇ, ਕਿਉਂਕਿ ਭਾਸਕਰ ਦਾ ਨੈਟਵਰਕ ਅੱਛਾ ਹੈ, ਅਸੀਂ ਖੁਦ ਵੀ ਕੰਮ ਕੀਤਾ ਉਹਦੇ 'ਚ, ਭਾਸਕਰ ਦਾ ਨੈਟਵਰਕ ਬਹੁਤ ਵੱਡਾ ਹੈ।
ਹੂੰ
ਖਾਸ ਤੌਰ ਤੇ ਜੇ ਤੁਸੀਂ ਨਾਰਥ ਇੰਡੀਆ 'ਚ ਦੇਖੋਗੇ ਤਾਂ ਉਹਨਾਂ ਦੇ ਸਟ੍ਰਿੰਗਰ ਤੋਂ ਲੈ ਕੇ ਜਿਹੜੇ ਉੱਤੇ ਬੈਠੇ ਨੇ ਸੰਪਾਦਕੀ ਪੈਨਲ ਤੱਕ, ਬਹੁਤ ਜ਼ਬਰਦਸਤ ਨੈਟਵਰਕ ਹੁੰਦਾ ਹੈ।
ਜੀ ਹੂੰ ਹੂੰ
ਹੁਣ ਇਹ ਕਹਿ ਰਹੇ ਨੇ ਕਿ ਦੇਖੋ ਜੀ ਕਾਂਗਰਸ, ਯਾਨੀ ਇਸ ਗੱਲ ਤੇ ਤਾਂ ਮੋਹਰ ਲੱਗ ਰਹੀ ਹੈ ਕਿ ਅਠੱਤੀ ਤੋਂ ਚਾਲੀ ਕਾਂਗਰਸ ਲਿਜਾ ਰਹੀ ਹੈ, ਯਾਨੀ ਇਹ ਸਾਫ਼ ਹੈ ਕਿ ਕਾਂਗਰਸ ਅੱਗੇ ਆ ਇਸ ਲੇਟੈਸਟ ਸਰਵੇ ਦੀ ਵੀ ਜੇ ਆਪਾਂ ਮੰਨੀਏ।
ਜੀ। ਹੂੰ ਹੂੰ
ਦੂਜੇ ਪਾਸੇ ਭਾਜਪਾ ਨੂੰ ਉਹ ਰੱਖ ਰਹੇ ਨੇ ਜੀ ਕਿ ਭਾਜਪਾ ਅਠਾਰਾਂ ਵੀਹ ਤੇ, ਯਾਨੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੁੱਗਣਾ ਫਰਕ।
ਜੀ।
ਹੁਣ ਦੁੱਗਣਾ ਫਰਕ ਹੈ ਤਾਂ ਇਸ ਦਰਮਿਆਨ ਉਹਨਾਂ ਨੇ ਇੱਕ ਹੋਰ ਕਹਿ ਲਓ ਕਿ ਅੰਤਰਦਵੰਦ ਜਿਹਾ ਉੱਥੇ ਛੱਡ ਦਿੱਤਾ, ਕਹਿੰਦੇ ਕਿ ਤੇਈ ਸੀਟਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਫਟੀ ਫਿਫਟੀ ਆ।
ਹੂੰ ਹੂੰ
ਹੁਣ ਤੇਈ ਔਨ ਪੇਪਰ ਨਜ਼ਰ ਨਹੀਂ ਆਉਂਦੀਆਂ ਕਿ ਤੇਈ ਕਿਹੜੀਆਂ ਹੋ ਗਈਆਂ ਫਿਰ।
ਜੀ।
ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਦਸ ਬਾਰਾਂ ਤੇ ਫਸਵੀਆਂ, ਪਰ ਉਹਦੇ 'ਚ ਵੀ ਇਹ ਫਿਰ ਕੈਲਕੂਲੇਸ਼ਨ ਇਸ ਹਿਸਾਬ ਨਾਲ ਨਹੀਂ ਤੁਸੀਂ ਇਹਦੇ ਤੇ ਜਚਾ ਸਕਦੇ ਕਿ ਦੇਖੋ ਜੀ ਕਾਂਗਰਸ ਦੇ ਕੋਲ ਤੇ ਦੁੱਗਣੀ ਜਿਹੜੀ ਹੈ ਉਹ ਸਰਵੇ ਦੇ ਮੁਤਾਬਕ ਬਈ ਕਹਿ ਲਓ ਕਿ ਬੜ੍ਹਤ ਹੈ, ਵਾਧਾ ਹੈ ਉਹਨਾਂ ਦੇ ਕੋਲ ਦੁੱਗਣਾ।
ਜੀ। ਹੂੰ ਹੂੰ ਹੂੰ
ਪਰ ਇਹ ਆ ਕਿ ਕੁਝ ਥਾਵਾਂ ਤੇ ਫਿਰ ਉੱਥੇ ਵੋਟ ਕਟਵੇ ਬੈਠੇ ਆ, ਕੁਝ ਥਾਵਾਂ ਤੇ ਆਜ਼ਾਦ ਵੀ ਹੋਣਗੇ, ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਹੋਏਗਾ। ਤੇ ਇਹਦਾ ਮਤਲਬ ਕਿ ਸਰਕਾਰ, ਜਿਹੜੀ ਗੱਲ ਮੈਂ ਵਾਰ-ਵਾਰ ਕਹਿੰਦਾ ਕਿ ਹਰਿਆਣੇ ਦਾ ਜੇ ਤੁਸੀਂ ਪਿਛਲੇ ਕੁਝ ਤਿੰਨ ਚਾਰ ਇਲੈਕਸ਼ਨਾਂ ਦਾ ਡਾਟਾ ਚੱਕ ਕੇ ਦੇਖੋਗੇ ਤਾਂ ਤੁਸੀਂ ਦੇਖੋ ਕਿ ਨੌ ਦੇ ਵਿੱਚ ਹੁੱਡਾ ਬਾਰੇ ਕਿਹਾ ਗਿਆ ਕਿ ਸੱਠ ਪੈਂਹਠ ਸੀਟਾਂ ਹੂੰਝ ਕੇ ਲੈ ਜਾਣਗੇ, ਜਦ ਕੋਈ ਚਾਲੀ ਦੇ ਨੇੜੇ ਸਿਮਟ ਗਏ ਸੀਗੇ।
ਬਿਲਕੁਲ। ਹੂੰ ਹੂੰ ਜੀ।
ਤੇ ਸਰਕਾਰ ਬਣਾਉਣ ਵਾਸਤੇ ਉਹਨਾਂ ਨੇ ਉਸ ਵੇਲੇ ਹਜਕਾ ਨੂੰ ਤੋੜਿਆ ਸੀਗਾ, ਉਹਨਾਂ ਦੇ ਤਿੰਨ ਚਾਰ ਵਿਧਾਇਕਾਂ ਦਾ ਤੇ ਕਈ ਸਾਲ ਫੈਸਲਾ ਹੀ ਨਹੀਂ ਸੀ ਹੋਇਆ।
ਹੂੰ ਜੀ।
ਇਸ ਤੋਂ ਇਲਾਵਾ ਚੌਦਾਂ ਦਾ ਵਨ ਸਾਈਡਡ ਸੀ, ਕਿਉਂਕਿ ਮੋਦੀ ਵੇਵ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਤੈਅ ਸੀਗਾ ਕਿ ਇੱਥੇ ਉਹਨਾਂ ਨੇ ਹੁੰਜਾ ਫੇਰ ਲੈਣਾ।
ਹੂੰ ਬਿਲਕੁਲ ਹੂੰ
ਉੱਨੀ ਚ ਇਹ ਹੋਇਆ ਕਿ ਬਈ ਖੱਟਰ ਦੀ ਅਗਵਾਈ ਦੇ ਵਿੱਚ ਭਾਜਪਾ ਇੱਥੇ ਸੂਪੜਾ ਸਾਫ਼ ਕਰ ਦੇਗੀ।
ਜੀ।
ਜਦ ਕਿ ਤੁਸੀਂ ਦੇਖੋ, ਮੈਂ ਸਵੇਰੇ ਵੀ ਗੱਲਾਂ ਪਿਆ ਕਰਦਾ ਸੀਗਾ ਕਿ ਮੈਨੂੰ ਯਾਦ ਆ ਅਸੀਂ ਉਸ ਦਿਨ ਮੋਹਾਲੀ ਸੀਗੇ ਜਿਸ ਦਿਨ ਰਿਜ਼ਲਟ ਆਇਆ, ਤੇ ਸਵੇਰੇ ਸਵੇਰੇ ਉੱਠ ਕੇ ਦੇਖਿਆ ਤਾਂ ਪਹਿਲੇ ਰੁਝਾਨ ਚੋਂ ਹੀ ਕਿਤੇ ਨਾ ਕਿਤੇ ਆਪ ਮੁਹਾਰੇ ਸਾਫ਼ ਹੋ ਗਿਆ ਸੀਗਾ ਕਿ ਭਾਜਪਾ ਫਸ ਗਈ, ਭਾਜਪਾ ਕਹਿ ਲਓ ਕਿ ਡਿੱਗ ਪਈ ਬਿਲਕੁਲ ਹੀ।
ਜੀ। ਹੂੰ ਹੂੰ
ਮੇਰੇ ਖਿਆਲ ਦੇ ਨਾਲੋਂ ਸ਼ਾਇਦ ਅਠੱਤੀ ਚਾਲੀ ਤੇ ਉਦੋਂ ਉਹ ਰਹਿ ਗਏ, ਹੁਣ ਮੈਨੂੰ ਐਗਜ਼ੈਕਟ ਅੰਕੜਾ ਤਾਂ ਯਾਦ ਨਹੀਂ ਹੈ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਕਿ ਕਾਂਗਰਸ ਨਾਲ ਵੀ ਹੋ ਗਈ, ਭਾਜਪਾ ਨਾਲ ਵੀ ਇਸ ਤਰ੍ਹਾਂ ਹੋ ਗਈ ਆ।
ਹੂੰ ਹੂੰ
ਹੁਣ ਫੇਰ ਉਹੀ ਚੱਲਣ ਦੇਖਣ ਨੂੰ ਮਿਲ ਰਿਹਾ। ਕੁਝ ਰੁਝਾਨ ਇਹ ਕਹਿੰਦੇ ਆ, ਕੁਝ ਦਾਅਵੇ ਇਹ ਕਹਿੰਦੇ ਆ ਕਿ ਭਾਜਪਾ ਉੱਥੇ ਦਸ ਪੰਦਰਾਂ ਤੇ ਰਹਿ ਜਾਏਗੀ ਤੇ ਜੋ ਹੁੱਡਾ ਦੀ ਅਗਵਾਈ ਚ ਕਾਂਗਰਸ ਹੈ ਸੱਠ ਪੈਂਹਠ ਲੈ ਜਾਏਗੀ। ਪਰ ਮੈਂ ਹਾਲੇ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹਾਂ।
ਹੂੰ ਜੀ।
ਮੇਰਾ ਅਜੇ ਵੀ ਕਹਿ ਲਓ ਕਿ ਇੱਕ ਅੰਦਾਜ਼ਾ ਹੈ ਕਿ ਦਸ ਬਾਰਾਂ ਵਾਲਾ ਤਾਂ ਨਹੀਂ, ਇਹਦੇ ਤੋਂ ਤਾਂ ਤਾਂ ਉਹ ਕਿੰਨਾ ਕੁ ਜਾਂਦੇ ਆ, ਕਿਉਂਕਿ ਜੇ ਤੁਸੀਂ ਤੇਈ ਸੀਟਾਂ ਫਸ ਕੇ ਦੇਖੋ ਤਾਂ ਅਠਾਰਾਂ ਵੀਹ ਤੇ ਸਰਵੇ ਦੇ ਰਿਹਾ, ਤੇ ਉਹਦੇ ਚੋਂ ਜੇ ਆਪਾਂ ਦੇਖੀਏ ਤਾਂ ਬਈ ਉਹ ਜੇ ਪੰਜ ਸੱਤ ਹੋਰ ਲੈ ਜਾਂਦੇ, ਤੀਹ ਦੇ ਨੇੜੇ ਤੋਂ ਪਹੁੰਚ ਗਏ, ਤਾਂ ਫਿਰ ਤਾਂ ਉਹਨਾਂ ਨੇ ਸਰਕਾਰ ਬਣਾ ਜਾਣੀ ਆ, ਉਹ ਤੇ ਬਣੀ ਸਰਕਾਰ ਨੂੰ ਵੀ ਖਾ ਜਾਂਦੇ ਨੇ।
ਹੂੰ ਹੂੰ ਜੀ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਉੱਥੇ ਹੁਣ ਰੌਚਕ ਲੜਾਈ ਆ, ਪਰ ਜਿਵੇਂ ਤੁਸੀਂ ਦੇਖੋ ਕਿ ਜਾਟਲੈਂਡ ਜਿਸ ਨੂੰ ਆਪਾਂ ਕਹਿੰਦੇ ਆ, ਉੱਥੇ ਕਾਂਗਰਸ ਅੱਗੇ ਆ, ਜੀਟੀ ਰੋਡ ਵਾਲਾ ਏਰੀਆ ਜਿਹੜਾ, ਉੱਥੇ ਕੁਝ ਥਾਵਾਂ ਤੇ ਭਾਜਪਾ ਠੀਕ ਆ, ਜਾਂ ਕਹਿ ਲਓ ਕਿ ਜਿਹੜਾ ਦੱਖਣੀ haryana ਕੁਝ ਥਾਵਾਂ ਤੇ ਉਹ ਠੀਕ ਆ।
ਜੀ। ਹੂੰ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਕਿ ਭਾਜਪਾ ਦੀ ਹਾਲਤ ਤੇ ਵੈਸੇ ਉੱਥੇ ਕੋਈ ਖਾਸ ਜ਼ਿਕਰਯੋਗ ਨਹੀਂ ਹੈਗੀ।
ਜੀ।
ਉੱਥੇ ਹਾਲਾਤ ਇਹਨਾਂ ਦੇ ਇਹੋ ਜਿਹੇ ਆ ਕਿ ਇਹਨਾਂ ਦੇ ਬੰਦਿਆਂ ਨੂੰ ਛੱਡ ਛੱਡ ਕੇ ਮੈਦਾਨ ਭੱਜਣਾ ਪੈ ਰਿਹਾ।
ਬਿਲਕੁਲ।
ਐਸੀ ਸੂਰਤ ਹਾਲ ਆ ਕਿ ਕਹਿ ਲਓ ਕਿ ਇੱਕ ਉਮੀਦਵਾਰ ਨੂੰ ਤੇ ਚਿੱਕੜ 'ਚ ਤੋਰੀ ਫਿਰਦੇ ਸੀ ਲੋਕ ਇਹਨਾਂ ਦੇ ਬੰਦੇ ਨੂੰ।
ਹੂੰ ਜੀ।
ਤੇ ਜਿਹੜੇ ਖੱਟਰ ਸਾਹਿਬ ਆ, ਉਹ ਕਦੇ ਕਿਸੇ ਪਾਰਟੀ 'ਚ ਉੱਥੋਂ ਬੈਠ ਕੇ ਛੋਟੀ ਜਿਹੀ ਮੀਟਿੰਗ ਕਰ ਲੈਂਦੇ ਆ, ਕਦੇ ਕਿਸੇ ਵਿਆਹ 'ਚੋਂ ਕਰ ਲੈਂਦੇ ਆ, ਕਦੇ ਮਤਲਬ ਕਿ ਉਹ ਖੁੱਲ੍ਹੇ ਰੂਪ ਦੇ ਵਿੱਚ ਜਿਸ ਬੰਦੇ ਨੇ ਦਸ ਸਾਲ ਰਾਜ ਕੀਤਾ ਤਕਰੀਬਨ ਲਗਭਗ, ਜਿਸ ਬੰਦੇ ਨੇ ਕਬਾੜਾ ਕਰ ਦਿੱਤਾ ਭਾਜਪਾ ਦਾ ਉੱਥੇ, ਉਸ ਬੰਦੇ ਨੂੰ ਕੇਂਦਰ 'ਚੋਂ ਲੈ ਗਏ ਨੇ, ਤਾਂ ਉਹ ਉਹਦਾ ਇੰਨਾ ਡਰ ਆ ਕਿ ਉਹ ਬੰਦਾ ਖੁੱਲ੍ਹੇ ਰੂਪ 'ਚ ਕੋਈ ਪਬਲਿਕ ਦੇ ਵਿੱਚ ਵੱਡਾ ਇਕੱਠ ਵੀ ਨਹੀਂ ਕਰ ਰਿਹਾ।
ਹੂੰ ਬਿਲਕੁਲ। ਹੂੰ ਜੀ। ਬਹੁਤਾ ਸੁਖਾਵਾਂ ਮਾਹੌਲ ਹੈ ਨਹੀਂ, ਹੈ ਨਾ?
ਰੈਲੀ ਆਉਣ ਮੋਦੀ ਸਾਹਿਬ ਦੀ, ਜੇ ਉਹ ਵੀ ਫਲਾਪ ਹੋ ਗਈ ਜਿਵੇਂ ਪਿਛਲੀ ਰੈਲੀ ਹੋਈ ਆ, ਤਾਂ ਬਿਲਕੁਲ ਵਾਜੇ ਵੱਜ ਗਏ ਸਮਝ ਲਓ।
ਜੀ। ਵਾਜਬ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਯਾਨੀ ਇਹ ਤਾਂ ਮੰਨ ਸਕਦੇ ਹਾਂ ਆਪਾਂ ਕਿ ਭਾਜਪਾ ਦੀ ਉੱਥੇ ਸਥਿਤੀ ਕੋਈ ਬਹੁਤ ਹੀ ਜ਼ਿਆਦਾ ਮਜ਼ਬੂਤ ਹੈ ਨਹੀਂਗੀ। ਪਰ ਜਿਵੇਂ ਕੁਝ ਲੋਕ ਕਹਿੰਦੇ ਆ ਕਿ ਜੀ ਇੱਕ ਸਾਈਡਡ ਗੇਮ ਆ, ਯਾਨੀ ਕਾਂਗਰਸ ਸੱਠ ਵੀ ਲਿਜਾ ਸਕਦੀ ਹੈ, ਮੈਂ ਮਾਫ ਕਰਨਾ ਕਿ ਇਸ ਗੱਲ ਦੇ ਨਾਲ ਥੋੜਾ ਮੁਤਫਿਕ ਨਹੀਂ ਹੋ ਸਕਦਾ।
ਹੂੰ ਜੀ। ਹੂੰ ਹੂੰ ਜੀ ਜੀ ਜੀ। ਮੈਂ ਇੱਕ ਕਮੈਂਟ ਪੜ੍ਹ ਲਾਂ, ਫਿਰ ਆਪਾਂ ਅਗਲੀ ਗੱਲ ਤੇ ਗੱਲ ਕਰਦੇ ਹਾਂ।
ਜੀ ਜੀ
ਅਨਮੋਲ ਜੀ ਕਹਿ ਰਹੇ ਨੇ ਕਿ haryana election ਦੇ ਵਿੱਚ ਕਾਂਗਰਸ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਕਹਿੰਦੇ ਇਧਰ ਅਨਮੋਲ ਜੀ ਦਾ ਇੱਕ ਕਮੈਂਟ ਹੈ, ਕਹਿੰਦੇ ਜਿੰਨਾ ਓਵਰ ਕੌਨਫੀਡੈਂਟ ਪਹਿਲਾਂ ਬੀਜੇਪੀ ਸੀ, ਉਨੀ ਕਾਂਗਰਸ ਵੀ ਹੋਈ ਫਿਰਦੀ ਹੈ ਹੁਣ।
ਹਾਂਜੀ, ਉਹੀ ਮੈਂ ਕਹਿ ਰਿਹਾ ਨਾ ਕਿ ਮੈਂ ਤੇ ਤੁਹਾਨੂੰ ਇਤਿਹਾਸ ਦੇ ਝਰੋਖੇ ਚੋਂ ਦੱਸ ਦਿੱਤਾ ਕਿ ਇਸ ਤਰ੍ਹਾਂ ਕਿ ਆਤਮ ਵਿਸ਼ਵਾਸ ਜਿਹੜੇ ਸੀ ਉਹ ਸਿਖਰ ਤੇ ਵੇਖੇ ਤੇ ਬਾਅਦ ਦੇ ਵਿੱਚ ਉਹ ਸਿਫਰ ਤੇ ਵੀ ਆਏ।
ਕਹਿੰਦੇ ਕਿ ਬੀਜੇਪੀ ਨੂੰ ਕਮਜ਼ੋਰ ਨਹੀਂ ਦੇਖਣਾ ਚਾਹੀਦਾ। ਜੀ। ਹੂੰ
ਤਾਂ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਬੰਦਾ ਸੋਚਦਾ ਕੁਛ ਆ ਤੇ ਹੁੰਦਾ ਕੁਝ ਹੋਰ ਆ।
ਜੀ।
election ਤੇ ਵੈਸੇ ਵੀ ਬੜੀ ਤਿਲਕਵੀਂ ਗੇਮ ਹੈ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਲਵੀਰ ਜੀ ਕਹਿ ਰਹੇ ਨੇ ਕਿ ਕਾਂਗਰਸ ਸਾਫ਼ ਹੈ ਪੂਰੇ ਬਹੁਮਤ ਨਾਲ, ਪਰ ਅਜੇ ਤੱਕ ਇਹ ਗੱਲਾਂ ਇੰਨੇ ਕੌਨਫੀਡੈਂਸ ਨਾਲ ਨਹੀਂ ਕਹੀਆਂ ਜਾ ਸਕਦੀਆਂ, ਤਾਂ ਫਿਰ ਮੌਕਾ ਹੀ ਦੱਸਣਾ।
ਨਹੀਂ, ਉਹੀ ਹੈ ਨਾ ਕਿ ਜਿਹੜਾ ਹੁਣ ਤੁਸੀਂ ਕਹਿ ਦੇਣਾ ਕਿ ਭਾਜਪਾ ਤੇ ਜੀ ਅੱਠ ਦਸ ਲਿਜਾਏਗੀ ਜੀ, ਬਾਰਾਂ ਲਿਜਾਏਗੀ ਜੀ, ਇਸ ਤਰ੍ਹਾਂ ਅਸੀਂ ਅੱਗੇ ਵੀ ਵੇਖਿਆ, ਤੁਹਾਨੂੰ ਯਾਦ ਹੋਣਾ ਕਿ ਜਦੋਂ ਇਹ election ਚੱਲ ਰਿਹਾ ਸੀਗਾ, ਆਪਣੀ ਬਹੁਤ ਸਾਰੀ ਆਡੀਅੰਸ ਦੇ ਵਿੱਚੋਂ ਕਹਿ ਲਓ ਕਿ ਬਹੁਤ ਸਾਰੀ ਯਾਦਦਾਸ਼ਤ ਤੋਂ ਤਾਜ਼ਾ ਹੋ ਜਾਣੀ ਆ ਕਿ ਜਦੋਂ ਵੀ ਇਹ ਸਾਰਾ ਕੁਝ ਕਹਿੰਦੇ ਸੀਗੇ ਉਹਨੇ ਲੈ ਜਾਣਾ ਉਹਨੇ, ਆਪਾਂ ਹਮੇਸ਼ਾ ਇੱਕ ਨਾ ਬੈਲੈਂਸ ਦੀ ਗੱਲ ਕੀਤੀ ਸੀ ਰੱਖ ਕੇ ਕਿ ਬਈ ਦੇਖੋ ਮੈਨੂੰ ਇਉਂ ਲੱਗਦਾ ਕਿ ਦੋਨੇ ਹੀ ਰਹਿ ਜਾਣਗੇ, ਤਾਂ ਉਹੀ ਗੱਲ ਹੋਈ, ਦੋਨੇ ਰਹਿ ਗਏ।
ਹੂੰ ਜੀ। ਹੂੰ
ਕਈ ਵਾਰੀ ਹੁੰਦਾ ਨਾ ਕਿ ਤੁਸੀਂ ਮਤਲਬ ਕਿ ਥੋੜਾ ਜਿਹਾ ਨਾ ਉਧਰ ਸਹਿਮਤ ਹੁੰਦੇ ਹੋ ਨਾ ਉਧਰ ਸਹਿਮਤ ਹੁੰਦੇ ਹੋ।
ਬਿਲਕੁਲ ਬਿਲਕੁਲ। ਹੂੰ
ਮੈਂ ਇਹ ਵੀ ਨਹੀਂ ਮੰਨਦਾ ਕਿ ਭਾਜਪਾ ਤੀਹ ਤੋਂ ਟੱਪ ਜਾਏਗੀ, ਪਰ ਮੈਂ ਇਹ ਵੀ ਨਹੀਂ ਮੰਨ ਸਕਦਾ ਕਿ ਭਾਜਪਾ ਦਸ ਤੋਂ ਥੱਲੇ ਹੀ ਰਹਿ ਜਾਵੇ ਜਾਂ ਬਿਲਕੁਲ ਉਹ ਰੋਲੀ ਜਾਵੇ ਉੱਥੇ, ਐਸਾ ਨਹੀਂ ਹੈ।
ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੇਰੀ ਆਪਣੀ ਆਬਜ਼ਰਵੇਸ਼ਨ ਆ ਕਿ ਜਿੱਦਾਂ ਉਸ ਮਾਮਲੇ 'ਚ ਵੀ ਮੈਂ ਕਹਿੰਦਾ ਸੀਗਾ ਯਾਰ ਸ਼ਾਇਦ ਹੋ ਸਕਦਾ ਦੋਵੇਂ ਹੀ ਰਹਿ ਜਾਣ, ਤਾਂ ਉਹ ਦੋਵੇਂ ਹੀ ਰਹਿ ਗਏ ਸੀਗੇ ਉੱਤੇ।
ਦੋਵੇਂ ਰਹਿ ਜੀ ਜੀ ਜੀ।
ਤਾਂ ਉਹੀ ਗੱਲ ਆ ਕਿ ਜੋ ਅੰਦਾਜ਼ੇ ਹੋ ਸਕਦਾ ਕਿ ਦੋਨਾਂ ਸਾਈਡਾਂ ਦੇ ਗਲਤ ਨਿਕਲ ਆਉਣ, ਪਰ ਇਹ ਸਾਫ਼ ਆ ਕਿ ਉੱਥੇ ਕਾਂਗਰਸ ਮਜ਼ਬੂਤ ਆ।
ਹੂੰ ਹੂੰ
ਹੁਣ ਉਹ ਜਿਹੜੀ ਜਾਟ ਵੋਟ ਆ ਜਾਂ ਐਸਸੀ ਵੋਟ ਆ ਜਿਹੜੀ, ਉਹ ਕਿਹੜੇ ਹੱਕ 'ਚ ਠੋਕ ਕੇ ਪੈਂਦੀ ਆ, ਕਿਉਂਕਿ ਉਹਨਾਂ ਦਾ ਆਪਣੇ ਵਰਗਾ ਹਿਸਾਬ ਕਿਤਾਬ ਆ ਕਿ ਜਿੱਧਰੋਂ ਮਤਲਬ ਕਿ ਜਨਰਲ ਵੋਟ ਪੈ ਗਈ ਤੇ ਨਾਲ ਐਸਸੀ ਵੋਟ ਦਾ ਇੱਕ ਵੱਡਾ ਵੋਟ ਸ਼ੇਅਰ ਆ ਗਿਆ, ਤਾਂ ਉਹ ਬਹੁਤ ਹੱਦ ਤੱਕ ਕਹਿ ਲਓ ਕਿ ਫਿਰ ਕਿੰਗ ਮੇਕਰ ਹੈ ਜਾਂ ਕਿੰਗ ਬਣ ਗਿਆ ਸਮਝ ਲਓ।
ਜੀ। ਬਿਲਕੁਲ। ਜੀ ਜੀ, ਜਿੱਧਰ ਨੂੰ ਉਹਨਾਂ ਦਾ ਰੁਝਾਨ ਹੋ ਗਿਆ ਬਸ। ਹੂੰ ਜੀ। ਬਿਲਕੁਲ ਬਿਲਕੁਲ। ਹੂੰ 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 ਬਲਵੀਰ।
ਤੇ ਬਾਕੀ ਜਿਹੜੀ ਗੱਲ ਤੁਸੀਂ ਹੋਰ ਪੁੱਛੀ ਸੀਗੀ ਉਹਦੇ ਤੇ ਵੀ ਆਪਾਂ ਆਉਂਦੇ ਆ ਕਿ ਕਿਹਨੂੰ ਧਮਕੀ ਵਗੈਰਾ ਮਿਲ ਰਹੀ ਹੈ।
ਹਾਂਜੀ, ਉਹ ਉਹ ਤੇ ਆਪਾਂ ਕਰਦੇ ਹਾਂ ਜੀ। ਬਲਵੀਰ ਜੀ ਕਹਿ ਰਹੇ ਨੇ ਕਿ ਪੰਜ ਸੱਤ ਦਿਨ ਕੰਗਣਾ ਨੂੰ ਭੇਜ ਦਿਓ haryana ਦੇ ਵਿੱਚ ਤੇ।
ਫੇਰ ਤੇ ਫੇਰ ਤੇ ਲੱਗ ਜਾਏਗੀ ਇਹਨਾਂ ਦੇ ਪੂਛ ਚੰਗੀ ਤਰ੍ਹਾਂ।
ਜੀ ਜੀ ਜੀ।
ਉਹ ਤੇ ਅੱਗੇ ਦੁੜਕੀ ਲਵਾ ਰਹੇ ਇਹਨਾਂ ਦੀ, ਭੱਜਦੇ ਪਏ ਨੇ ਭਾਜਪਾ ਵਾਲੇ।
ਬਿਲਕੁਲ।
ਬੜਾ ਮਜ਼ਾ ਆ ਰਿਹਾ ਉਹਨਾਂ ਨੂੰ ਵੇਖ ਕੇ ਕਿ ਤੁਸੀਂ ਹੰਕਾਰ ਦੇ ਘੋੜੇ ਤੇ ਸਵਾਰ ਹੋਏ ਸੀਗੇ ਸਾਹਿਬ।
ਹੂੰ ਜੀ ਜੀ।
ਗੱਲ ਇਹ ਆ ਕਿ ਹੁਣ ਉਸ ਸਵਾਰੀ ਨੇ ਤੁਹਾਨੂੰ ਐਸਾ ਪਟਕਿਆ, ਐਸਾ ਡੇਗਿਆ ਕਿ ਅੱਜ ਗੁਜਰਾਤ ਤੋਂ ਬਾਅਦ ਜਿਹੜੀ ਤੁਹਾਡੀ ਦੂਸਰੀ ਤੀਸਰੀ ਪ੍ਰਯੋਗਸ਼ਾਲਾ ਸੀਗੀ, ਅੱਜ ਬਿਲਕੁਲ ਡਗਮਗਾ ਗਈ ਹੈ ਸਾਹਿਬ।
ਬਿਲਕੁਲ।
ਅੱਜ ਤੁਸੀਂ ਅਗਨੀਵੀਰ ਤੇ ਤੁਸੀਂ ਵੇਖੋ ਨਾ ਕਿ ਕੱਲ ਅਮਿਤ ਸ਼ਾਹ ਲੋਲੀਪੌਪ ਦੇ ਰਹੇ ਸੀਗੇ ਕਿ ਨਹੀਂ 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 ਜੀ, ਅਗਨੀਵੀਰ ਵਾਲੇ ਜਿਹੜੇ ਜਵਾਨ ਆ ਅਸੀਂ ਉਹਨਾਂ ਨੂੰ ਜੌਬ ਦੇਵਾਂਗੇ।
ਹੂੰ ਬਿਲਕੁਲ।
ਮਤਲਬ ਕਿ ਤੁਸੀਂ ਆ ਗਏ ਆਨੇ ਵਾਲੀ ਥਾਂ ਤੇ ਆ ਗਏ।
ਜੀ।
ਇਹ ਹਿਸਾਬ ਕਿਤਾਬ ਹੁੰਦਾ ਸਰ ਕਿ ਜਦੋਂ ਤੁਸੀਂ ਫਸ ਜਾਵੋ election ਦੇ ਵਿੱਚ ਫਿਰ ਤਰਲਿਆਂ ਤੇ ਹੋ ਜਾਂਦਾ ਬੰਦਾ।
ਬਿਲਕੁਲ ਬਿਲਕੁਲ। ਤਰਲਿਆਂ ਤੇ ਹੋ ਜਾਂਦਾ, ਬਿਲਕੁਲ।
ਹੁਣ ਤਰਲਿਆਂ ਤੇ ਹੋਈ ਪਈ ਆ ਭਾਜਪਾ। ਕੁਮਾਰੀ ਸ਼ੈਲਜਾ ਨੂੰ ਕਹੀ ਜਾਂਦੇ ਕਿ ਤੁਸੀਂ ਆ ਜਾਓ ਜੀ ਮਹਾਰਾਜ, ਤੁਸੀਂ ਆ ਜਾਓ।
ਹੂੰ ਹੂੰ
ਉਹ ਕਹਿੰਦੀ ਕਿ ਮੇਰੀਆਂ ਰਗਾਂ 'ਚ ਤੇ ਕਾਂਗਰਸ ਦਾ ਖੂਨ ਆ, ਤਿਰੰਗੇ 'ਚ ਜਿਹੜਾ ਕਾਂਗਰਸ ਦਾ ਝੰਡਾ ਇਹਦੇ 'ਚ ਲਿਪਟ ਕੇ ਮੇਰਾ ਬਾਪ ਗਿਆ ਸੀਗਾ, ਇਦਾਂ ਹੀ ਪਾਰਟੀ ਮੈਂ ਛੱਡਾਂਗੀ, ਤੁਸੀਂ ਝਾਕ ਨਾ ਰੱਖੋ।
ਜੀ।
ਆਹ ਤਾਂ ਹਿਸਾਬ ਕਿਤਾਬ ਹੋਇਆ ਪਿਆ ਭਾਜਪਾ ਦਾ।
ਬਿਲਕੁਲ ਬਿਲਕੁਲ।
ਨਾਇਬ ਸੈਣੀ ਦੀ ਸੀਟ ਫਸੀ ਪਈ ਹੈ ਲਾਡਵਾਂ ਦੀ, ਹਿਸਾਬ ਲਾ ਲਓ ਮੌਜੂਦਾ ਚੀਫ ਮਿਨਿਸਟਰ ਹੈ ਜਿਹੜਾ, ਉਹ ਫਸ ਗਿਆ, ਉੱਥੇ ਸਲਿੱਪ ਜੇ ਕੱਢੀ ਜਾਂਦਾ, ਉਹ ਰੀਲਾਂ ਬਣਾ ਬਣਾ ਕੇ ਬੇਲੀ ਪਾਈ ਜਾਂਦਾ।
ਹੂੰ ਬਿਲਕੁਲ। ਹੂੰ
ਰੀਲਾਂ ਬੜੀਆਂ ਚੱਲਦੀਆਂ ਨੇ ਨਾ ਅੱਜ ਕੱਲ੍ਹ। ਇੱਕ ਆਪਣਾ ਵੀ ਰੀਲਾਂ ਵਾਲਾ ਮੰਤਰੀ ਸੀ, ਉਹ ਵੀ ਭੜਕਾਤਾ ਇਹਨਾਂ ਨੇ।
ਉਹ ਕਿਵੇਂ ਨਾ ਕਿਵੇਂ।
ਉਹ ਰੀਲਾਂ ਹੀ ਪਾਈ ਤੁਰਿਆ ਜਾਂਦਾ, ਕਦੇ ਟੋਪੀ ਰੱਖ ਲਈ, ਕਦੇ ਪਠਾਨੀ ਸੂਟ ਪਾ ਲਿਆ। ਲੋਕ ਹੈਰਾਨ ਆ ਕਿ ਬਾਈ ਪੰਜਾਬ ਜਿਹੜਾ ਡੁੱਬਣ ਡਿਆ ਹਨਾ, ਕਿ ਬਾਈ ਤੁਹਾਨੂੰ ਆਪਣੀ ਰੀਲਾਂ ਦੀ ਪਈ ਹੈ, ਇੱਥੇ ਰੇਲ ਬਣੀ ਪਈ ਹੈ।
ਹੂੰ ਰੀਲਾਂ ਦੀ ਪਈ ਹੈ, ਇੱਥੇ ਰੇਲ ਬਣੀ ਪਈ ਹੈ, ਸਹੀ ਗੱਲ।